ਸਰ, ਕੀ ਹੈ ਪੂਰਾ ਮਾਮਲਾ ਸਰ?
ਮਾਨਯੋਗ ਸੀਪੀ ਸਾਹਿਬ ਦੇ ਹਦਾਇਤਾਂ ਅਨੁਸਾਰ ਕੁਝ ਸਪੈਸ਼ਲ ਨਾਕਾਬੰਦੀਆਂ ਕੀਤੀਆਂ ਗਈਆਂ ਸਨ, ਜਿਸ ਦੇ ਦੌਰਾਨ ਚੈਕਿੰਗ ਦੌਰਾਨ ਇੱਕ ਐਕਟਿਵਾ ਸਵਾਰ ਤੇ ਉੱਤੇ ਤਿੰਨ ਲੜਕੇ ਸਵਾਰ ਸਨ। ਜਦ ਉਹਨਾਂ ਨੂੰ ਕਾਗਜ਼ ਚੈੱਕ ਕਰਨ ਲਈ ਪੁੱਛਿਆ ਗਿਆ ਤਾਂ ਉਹਨਾਂ ਕੋਲੇ ਕੋਈ ਵੀ ਕਾਗਜ਼ ਜਿਹੜਾ ਸੀਗਾ ਐਕਟਿਵਾ ਨਾਲ ਸੰਬੰਧਿਤ ਨਹੀਂ ਸੀ। ਜਦ ਅਸੀਂ ਪੜਤਾਲ ਕੀਤੀ ਤਾਂ ਪਤਾ ਲੱਗਿਆ ਕਿ ਉਹ ਜਿਹੜੀ ਐਕਟਿਵਾ ਚੋਰੀ ਦੀ ਸੀ। ਉਹ ਤਿੰਨਾਂ ਲੜਕਿਆਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ, ਉਹ ਤਿੰਨਾਂ ਲੜਕਿਆਂ ਦਾ ਨਾਮ ਹੈ ਜੀ ਅਜੇ, ਹਰੀ ਅਤੇ ਵਿਸ਼ਾਲ। 19 ਨੰਬਰ ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ 303, 311 BNS act. ਉਸ ਤੋਂ ਬਾਅਦ ਜਦੋਂ ਅਸੀਂ ਇਨਵੈਸਟੀਗੇਸ਼ਨ ਅੱਗੇ ਵਧਾਈ ਤਾਂ ਪਤਾ ਲੱਗਿਆ ਕਿ ਇਹ ਜਿਹੜੇ ਤਿੰਨੇ ਲੜਕੇ ਸਨ, ਇਹ ਮਿਲ ਕੇ ਹੋਰ ਚੋਰੀਆਂ ਨੂੰ ਵੀ ਅੰਜਾਮ ਦਿੰਦੇ ਸਨ। ਡਿਊਰਿੰਗ ਦੀ ਇਨਵੈਸਟੀਗੇਸ਼ਨ ਅਸੀਂ ਤਿੰਨ ਹੋਰ ਬਾਈਕ ਇਹਨਾਂ ਤੋਂ ਰਿਕਵਰ ਕੀਤੇ। So we busted a gang of 3 people ਤੇ ਇਹਨਾਂ ਕੋਲੇ ਚਾਰ ਜਿਹੜੇ ਵਹੀਕਲਸ ਨੇ ਉਹ ਬਰਾਮਦ ਕਰ ਲਏ।
ਸਰ, ਦੋਸ਼ੀਆਂ ਦੇ ਪਹਿਲਾਂ ਕੋਈ ਪਰਚਾ ਹੈਗਾ ਸਰ?
ਇਹਨਾਂ ਦੇ ਉੱਤੇ ਪਹਿਲਾਂ ਵੀ ਚੋਰੀ ਦਾ ਹੀ ਪਰਚਾ ਸੀਗਾ। ਤਿੰਨਾਂ ਵਿੱਚੋਂ ਇੱਕ ਦੇ ਉੱਤੇ ਪਹਿਲਾਂ ਵੀ ਚੋਰੀ ਦਾ ਪਰਚਾ ਸੀਗਾ ਤੇ ਇਹ ਤਿੰਨੇ ਜਾਣੇ ਰਲ ਕੇ ਹੀ ਇੱਕ ਸਾਜ਼ਿਸ਼ ਦੇ ਤਹਿਤ ਜਿਹੜੇ ਆ ਬਾਈਕਸ ਦੀ, ਟੂ ਵੀਲਰਸ ਦੀ ਚੋਰੀ ਕਰਦੇ ਸੀ।
ਸਰ, ਕੀ ਹੈ ਪੂਰਾ ਮਾਮਲਾ ਸਰ?
ਜੋ ਜਨਤਾ ਕਲੋਨੀ ਦੀ ਵੀਡੀਓ ਵਾਇਰਲ, ਗੱਡੀ ਹਿੱਟ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹਦੇ ਵਿੱਚ ਤਿੰਨ ਲੜਕੇ ਖੜ੍ਹੇ ਸੀਗੇ ਰਸਤੇ ਦੇ ਵਿੱਚ, ਲਾਗੇ ਦੀ ਗੱਡੀ ਲੰਘਣ ਲੱਗੀ ਤੇ ਅਨਬੈਲੈਂਸ ਹੋ ਗਈ। ਸਾਰੇ ਬਿਲਕੁਲ ਸੱਟ ਚੋਟ ਤੋਂ ਕਿਸੇ ਦੇ ਨਹੀਂ ਲੱਗੀ ਉਹਨਾਂ ਦੇ, ਤੇ ਬਾਕੀ ਜੋ ਵੀ ਉਹਨਾਂ ਦੇ ਅੱਗੇ ਇਫੈਕਟਸ ਆਉਣਗੇ ਉਹਦੇ ਲਈ ਦੇਖ ਲਿਆ ਜਾਏ।